ਕਾਂਗਰਸ ਦੇ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅੱਜ ਲੁਧਿਆਣਾ ਦੀ ਗਊਸ਼ਾਲਾ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਦੇ ਨਾਲ ਕਾਂਗਰਸ ਸ਼ਹਿਰੀ ਪ੍ਰਧਾਨ ਸੰਜੇ ਤਲਵਾਰ ਵੀ ਹਾਜ਼ਰ ਸਨ। ਰਾਜਾ ਵੜਿੰਗ ਦੇ ਵੱਲੋਂ ਗਾਵਾਂ ਨੂੰ ਚਾਰਾ ਅਤੇ ਪੇੜਾ ਖਿਲਾ ਕੇ ਉਹਨਾਂ ਦਾ ਆਸ਼ੀਰਵਾਦ ਦਿੱਤਾ ਗਿਆ। ਉੱਥੇ ਹੀ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਤੇ ਤੰਜ ਕਸਦਿਆਂ ਹੋਇਆ ਉਹਨਾਂ ਨੂੰ ਚੁਣਾਵੀ ਸੈਲਾਨੀ ਦੱਸਿਆ।
ਦੀ ਕਾਲ ਰਿਕਾਰਡ ਕਢਾਓ। ਜਿੰਨੀਆਂ ਕਾਲਸ ਬਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ, ਉਨੀਆਂ ਤਾਂ ਮੈਂ 10 ਦਿਨਾਂ 'ਚ ਰਿਸੀਵ ਕਰ ਲੈਣਾ।
ਸਰ, ਸਰਕਾਰੀ ਕੋਠੀ ਦਾ ਕਿਰਾਇਆ ਵੀ ਨਹੀਂ ਦਿੱਤਾ।
ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ।
ਸਰ, ਪਰ ਕਿਤਨੇ
ਉਹ ਹੁਣ ਐਨਓਸੀ ਜਿਹੜੀ ਆ, ਉਹ ਲੈਣ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ, ਹੁਣ ਦੇ ਦੇਗਾ। ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ, ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ 'ਚ ਹੀ ਸਿਮਟ ਕੇ ਰਹਿ ਗਏ। ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ, ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ, ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ, ਸਵਾਲੀਆ ਚਿੰਨ੍ਹ ਖੜਾ ਕਰਤਾ।
ਸਰ, ਸੁਖਬੀਰ ਸਿੰਘ
ਔਰ ਮੈਂ ਤੁਹਾਨੂੰ ਇਹ ਵੀ ਕਰਾਂਗਾ, ਬਿੱਟੂ ਜੀ, ਹੈਲੋ ਬਿੱਟੂ ਜੀ, ਮੈਂ ਸਮਝਦਾ ਹਾਂ ਕਿ ਜਿਵੇਂ ਚੁਣਾਵੀ ਸੈਲਾਨੀ ਲੁਧਿਆਣੇ ਚ ਆਉਂਦਾ ਹੈ, ਉਹ ਇਸ ਤਰ੍ਹਾਂ ਆਉਂਦੇ ਆ। ਇਹਨਾਂ ਦਾ ਨਾਮ ਰੱਖਿਆ ਮੈਂ ਚੁਣਾਵੀ ਸੈਲਾਨੀ, ਯਾਨੀ ਕਿ ਟੂਰਿਸਟ, ਇਲੈਕਟੋਰਲ ਟੂਰਿਸਟ। ਜਦੋਂ ਚੁਣਾਵ ਹੁੰਦਾ ਉਦੋਂ ਬਿੱਟੂ ਜੀ ਵੇਖਦੇ ਆ, ਇਹ ਚੁਣਾਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੱਟੂ ਜੀ।
ਸਰ, ਸੁਖਬੀਰ ਸਿੰਘ ਬਾਦਲ
ਤੁਹਾਡੇ ਬਾਰੇ
ਹਾਂ, ਸੁਖਬੀਰ ਕੀ ਕਿਹਾ ਸੁਖਬੀਰ ਜੀ ਨੇ?
ਕਹਿੰਦੇ
ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗ ਨੇ ਫੜੀਆਂ ਵਾਰੀ ਵਾਰੀ ਸੁਪਨੇ 'ਚ। ਆਦਰਨੀਆ ਸੁਖਬੀਰ ਸਿੰਘ ਬਾਦਲ ਜੀ, ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ, ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਵੇਂ ਦੇਣਾ ਪੈਣਾ ਹੈ। 60 ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਥਾਣੇ 'ਚ ਦੇ ਸਕਦਾ ਹੈ। ਰਾਜਾ ਵੜਿੰਗ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰਨੀਆ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ, ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ। ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜ੍ਹ ਜਾਓ, ਪੀਆਰਟੀਸੀ ਦੀ ਬੱਸ ਚੜ੍ਹ ਜਾਓ, ਰੋਡਵੇਜ਼ ਦੀ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ। ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ, ਇਹ ਡਰਾਈਵਰ ਤੇ ਕੰਡਕਟਰ ਨੂੰ ਪੁੱਛਣੀ ਹੈ ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ। ਸਾਲਾਂ ਦੀ ਕਾਲ ਰਿਕਾਰਡ ਕਢਾਓ। ਜਿੰਨੀਆਂ ਕਾਲਸ ਬਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ, ਉਨੀਆਂ ਤਾਂ ਮੈਂ 10 ਦਿਨਾਂ 'ਚ ਰਿਸੀਵ ਕਰ ਲੈਣਾ।
ਸਰ, ਸਰਕਾਰੀ ਕੋਠੀ ਦਾ ਕਿਰਾਇਆ ਵੀ ਨਹੀਂ ਦਿੱਤਾ।
ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ।
ਸਰ, ਪਰ ਕਿਤਨੇ
ਉਹ ਹੁਣ ਐਨਓਸੀ ਜਿਹੜੀ ਆ, ਉਹ ਲੈਣ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ, ਹੁਣ ਦੇ ਦੇਗਾ। ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ, ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ 'ਚ ਹੀ ਸਿਮਟ ਕੇ ਰਹਿ ਗਏ। ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ, ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ, ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ।